ਗੁਰਦਾਸਪੁਰ ਦੇ ਤਹਿਸੀਲਦਾਰ ਆਪਣੇ ਦਫ਼ਤਰਾਂ ਵਿੱਚ ਬਾਕੀ ਕੰਮ ਕਰ ਰਹੇ ਹਨ, ਪਰ ਰਜਿਸਟਰੀਆਂ ਨਹੀਂ ਕਰ ਰਹੇ। ਗੁਰਦਾਸਪੁਰ ਦੇ ਨਾਇਬ ਤਹਿਸੀਲਦਾਰ ਰਤਨਜੀਤ ਨੇ ਕਿਹਾ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ, ਪਰ ਰਜਿਸਟਰੀਆਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ। ਜੇਕਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ। ਉਹਨਾਂ ਕਿਹਾ ਕਿ ਅਸੀਂ ਆਪਣੀ ਯੂਨੀਅਨ ਦੇ ਨਾਲ ਖੜ੍ਹੇ ਹਾਂ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਸੁਣੋ।
ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੇ ਵੱਲੋਂ ਬਿਲਕੁਲ ਸਵੇਰੇ 9 ਤੋਂ 5 ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਗੁਰਦਾਸਪੁਰ ਦੇ ਤਹਿਸੀਲਦਾਰ ਆਪਣੇ ਦਫ਼ਤਰਾਂ ਵਿੱਚ ਬਾਕੀ ਕੰਮ ਕਰ ਰਹੇ ਹਨ, ਪਰ ਰਜਿਸਟਰੀਆਂ ਨਹੀਂ ਕਰ ਰਹੇ। ਗੁਰਦਾਸਪੁਰ ਦੇ ਨਾਇਬ ਤਹਿਸੀਲਦਾਰ ਰਤਨਜੀਤ ਨੇ ਕਿਹਾ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ, ਪਰ ਰਜਿਸਟਰੀਆਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ। ਜੇਕਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ। ਉਹਨਾਂ ਕਿਹਾ ਕਿ ਅਸੀਂ ਆਪਣੀ ਯੂਨੀਅਨ ਦੇ ਨਾਲ ਖੜ੍ਹੇ ਹਾਂ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਸੁਣੋ।
ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੇ ਵੱਲੋਂ ਬਿਲਕੁਲ ਸਵੇਰੇ 9 ਤੋਂ 5 ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।
ਗੁਰਦਾਸਪੁਰ ਦੇ ਤਹਿਸੀਲਦਾਰ ਆਪਣੇ ਦਫ਼ਤਰਾਂ ਵਿੱਚ ਬਾਕੀ ਕੰਮ ਕਰ ਰਹੇ ਹਨ, ਪਰ ਰਜਿਸਟਰੀਆਂ ਨਹੀਂ ਕਰ ਰਹੇ। ਗੁਰਦਾਸਪੁਰ ਦੇ ਨਾਇਬ ਤਹਿਸੀਲਦਾਰ ਰਤਨਜੀਤ ਨੇ ਕਿਹਾ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ, ਪਰ ਰਜਿਸਟਰੀਆਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ।
ਜੇਕਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ। ਉਹਨਾਂ ਕਿਹਾ ਕਿ ਅਸੀਂ ਆਪਣੀ ਯੂਨੀਅਨ ਦੇ ਨਾਲ ਖੜੇ ਹਾਂ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਸੁਣੋ।
ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੇ ਵੱਲੋਂ ਬਿਲਕੁਲ ਸਵੇਰੇ 9 ਤੋਂ 5 ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ 'ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਫੈਸਲਾ ਹੈ, ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੈ।
ਜੇ ਕੋਈ ਅਪਾਇੰਟਮੈਂਟ ਲੱਗਣਾ ਤਾਂ ਵੀ ਰਜਿਸਟਰੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।